ਨਾਇਬ ਸਿੰਘ ਸੈਣੀ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਹੈਗੇ ਨੇ, ਉਹਨਾਂ ਦੀਆਂ ਤਸਵੀਰਾਂ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਨਾਲ ਵਾਇਰਲ ਹੁੰਦੀਆਂ ਨੇ ਤੇ ਫਿਰ ਇਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਖਾਸ ਕਰਕੇ ਚਰਚਾ ਵੀ ਜਿਹੜੀ ਹੈ ਉਹ ਛਿੜ ਜਾਂਦੀ ਹੈਗੀ ਆ ਕਿ ਕੀ ਹੁਣ ਭਾਈ ਕੁਲਦੀਪ ਸਿੰਘ ਗੜਗੱਜ ਹੋਣੀ ਭਾਰਤੀ ਜਨਤਾ ਪਾਰਟੀ ਦੇ ਏਜੰਟ ਹੋ ਗਏ ਜਾਂ ਇਹਨਾਂ ਦੀਆਂ ਵੀ ਦਿੱਲੀ ਨਾਲ ਯਾਰੀਆਂ ਨੇ?
ਅਕਾਲ ਤਖਤ ਦੇ ਜਥੇਦਾਰ ਸਾਹਿਬ ਇੱਕ ਵੱਡੇ ਰੁਤਬੇ ਤੇ ਹੁੰਦੇ ਹੈਗੇ ਆ, ਸਿੱਖਾਂ ਦੇ ਸਭ ਤੋਂ ਵੱਡੇ ਉਹ ਧਾਰਮਿਕ ਲੀਡਰ ਨੇ ਤੇ ਰਾਜਨੀਤਿਕ ਲੀਡਰ ਵੀ ਨੇ। ਉਹਨਾਂ ਨੂੰ ਮਿਲਣ ਲਈ ਸਮਾਜ ਦੇ ਵੱਖ-ਵੱਖ ਥਾਵਾਂ ਤੋਂ ਜਿਹੜੇ ਲੋਕ ਆਉਂਦੇ ਜਾਂਦੇ ਰਹਿੰਦੇ ਹੈਗੇ ਆ। ਵੀ ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਨੂੰ ਮਿਲਦੇ, ਹਾਲਾਂਕਿ ਅਮਿਤ ਸ਼ਾਹ ਇੱਥੇ ਆਏ ਸੀਗੇ, ਅੰਮ੍ਰਿਤਸਰ ਸਾਹਿਬ ਕਿਸੇ ਪ੍ਰੋਗਰਾਮ ਤੇ ਆਏ ਸੀ ਔਰ ਮਨਜਿੰਦਰ ਸਿੰਘ ਸਿਰਸਾ ਉਹਨਾਂ ਦੇ ਨਾਲ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਠਾਇਆ ਸੀ।
ਅੰਮ੍ਰਿਤਸਰ ਦਰਬਾਰ ਸਾਹਿਬ ਆਏ ਸੀ ਜੀ। ਹੂੰ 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 ਔਰ ਬਕਾਇਦਾ ਉਹਨਾਂ ਨੇ ਅਗਲੇ ਦਿਨ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਕਿ ਕੀ ਵਿਚਾਰ ਚਰਚਾ ਕੀ ਹੋਈ ਉਹਨਾਂ ਦੇ ਨਾਲ ਜੀ।
ਚਰਚਾ ਹੋਈ ਹੈ ਨਾ ਵੀ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਠਾਇਆ ਸੀ।
ਹੂੰ
ਸਾਨੂੰ ਯਾਦ ਹੈ ਜਥੇਦਾਰ ਤਲਵੰਡੀ ਇੱਕ ਵਾਰ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ।
ਹੂੰ
ਸੋ ਉਦੋਂ ਉਹਨਾਂ ਨੇ ਜਿਸ ਤਰ੍ਹਾਂ ਪੰਜਾਬ ਦੇ ਪਾਣੀਆਂ ਦਾ ਤੇ ਪੰਜਾਬ ਦੇ ਜਿਹੜੇ ਵੱਧ ਅਧਿਕਾਰਾਂ ਦਾ ਮਸਲਾ ਦਿੱਲੀ ਵਿੱਚ ਇੱਕ ਜਗ੍ਹਾ ਗਏ ਸੀ, ਉੱਥੇ ਪ੍ਰੈਸ ਕਾਨਫਰੰਸ ਕਰਕੇ ਉਠਾਇਆ ਸੀ ਨਾ।
ਹੂੰ
ਇੱਕਦਮ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਝਿੜਕਾਂ ਮਾਰੀਆਂ ਔਰ ਕਿਹਾ ਵੀ ਤਲਵੰਡੀ ਸਾਹਿਬ ਨੂੰ ਕੋਈ ਹੱਕ ਨਹੀਂ ਹੈ ਇਹ ਫੈਡਰਲ ਢਾਂਚੇ ਦੀਆਂ ਗੱਲਾਂ ਉਠਾਉਣ ਦਾ, ਇਹ ਤਾਂ ਅਸੀਂ ਰਾਜਨੀਤੀਵਾਨ ਆ, ਸਾਡਾ ਮਸਲਾ ਹੈਗਾ।
ਹੂੰ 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 ਹੂੰ
ਜਾਣੀ ਆਪਣੇ ਨਾਲ ਦੇ ਕਿਸੇ ਵਿਅਕਤੀ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਨੇ ਬਰਦਾਸ਼ਤ ਨਹੀਂ ਕਰਿਆ ਵੀ ਉਹ ਸਿੱਖਾਂ ਦੀਆਂ ਮੰਗਾਂ ਉਠਾਵੇ।
ਤੇ ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀਂ ਨਾਇਬ ਸਿੰਘ ਸੈਣੀ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਹੈਗੇ ਨੇ, ਉਹਨਾਂ ਦੀਆਂ ਤਸਵੀਰਾਂ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਨਾਲ ਵਾਇਰਲ ਹੁੰਦੀਆਂ ਨੇ ਤੇ ਫਿਰ ਇਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਖਾਸ ਕਰਕੇ ਚਰਚਾ ਵੀ ਜਿਹੜੀ ਹੈ ਉਹ ਛਿੜ ਜਾਂਦੀ ਹੈਗੀ ਆ ਕਿ ਕੀ ਹੁਣ ਭਾਈ ਕੁਲਦੀਪ ਸਿੰਘ ਗੜਗੱਜ ਹੋਣੀ ਭਾਰਤੀ ਜਨਤਾ ਪਾਰਟੀ ਦੇ ਏਜੰਟ ਹੋ ਗਏ ਜਾਂ ਇਹਨਾਂ ਦੀਆਂ ਵੀ ਦਿੱਲੀ ਨਾਲ ਯਾਰੀਆਂ ਨੇ, ਕਿਉਂਕਿ ਭਾਈ ਹਰਪ੍ਰੀਤ ਸਿੰਘ ਹੋਣੀ ਜਿਹੜੇ ਹੈਗੇ ਸੀ ਸਾਬਕਾ ਜਥੇਦਾਰ, ਉਹਨਾਂ ਦੀ ਵਾਰੀ ਬੜਾ ਇਹਨਾਂ ਦਾ IT cell active ਹੋਇਆ ਸੀ ਤੇ ਇਹੀ ਇਲਜ਼ਾਮ ਜਿਹੜੇ ਨੇ ਅਮਿਤ ਸ਼ਾਹ ਨਾਲ ਖਾਸ ਕਰਕੇ ਤਸਵੀਰਾਂ ਨੂੰ ਲੈ ਕੇ ਲਗਾਏ ਗਏ ਸਨ। ਤੇ ਦੂਜਾ, ਕੀ ਕਿਸੇ ਨਾਲ ਇਸ ਤਰ੍ਹਾਂ ਤਸਵੀਰਾਂ ਆਉਣ ਦਾ ਮਾਪਦੰਡ ਇਹ ਸਹੀ ਹੈ, ਕੀ ਕਹੋਗੇ?
ਨਹੀਂ ਨਹੀਂ, ਬਿਲਕੁਲ। ਦੇਖੋ, ਅੱਜ ਆਪਾਂ ਕਹੀਏ ਵੀ ਭਾਈ ਕੁਲਦੀਪ ਸਿੰਘ ਗੜਗੱਜ ਭਾਰਤੀ ਜਨਤਾ ਪਾਰਟੀ ਦੇ ਏਜੰਟ ਹੋ ਗਏ ਆ ਜਾਂ ਸਰਕਾਰ ਦੇ ਏਜੰਟ ਹੋ ਗਏ ਆ, ਬਿਲਕੁਲ ਗਲਤ ਗੱਲ ਹੈ ਕਿ ਸਾਡੇ ਅਸੀਂ Akali Dal ਬਾਦਲ ਵਾਂਗੂ ਆਪਾਂ ਇਸ ਥਾਂ ਥੱਲੇ ਡਿੱਗਣ, ਅਸੀਂ ਜੋ ਐਨਾਲਿਸਿਸ ਹੈ, ਜੋ ਇੱਕ ਸਹੀ ਪਿਕਚਰ ਹੈ ਸਿੱਖ ਸੰਗਤ ਦੇ ਸਾਹਮਣੇ ਪੇਸ਼ ਕਰਨੀ ਹੈ।
ਹੂੰ ਜੀ ਜੀ ਹੂੰ
ਸੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਇੱਕ ਵੱਡੇ ਰੁਤਬੇ ਤੇ ਹੁੰਦੇ ਹੈਗੇ ਆ, ਸਿੱਖਾਂ ਦੇ ਸਭ ਤੋਂ ਵੱਡੇ ਉਹ ਧਾਰਮਿਕ ਲੀਡਰ ਨੇ ਤੇ ਰਾਜਨੀਤਿਕ ਲੀਡਰ ਵੀ ਨੇ। ਉਹਨਾਂ ਨੂੰ ਮਿਲਣ ਲਈ ਸਮਾਜ ਦੇ ਵੱਖ-ਵੱਖ ਥਾਵਾਂ ਤੋਂ ਜਿਹੜੇ ਲੋਕ ਆਉਂਦੇ ਜਾਂਦੇ ਰਹਿੰਦੇ ਹੈਗੇ ਆ। ਸੋ ਅੱਜ ਜੇ ਹਰਿਆਣੇ ਦੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਮਿਲਣ ਲਈ ਆਉਂਦਾ, it means ਇਹ ਨਹੀਂ ਹੈ ਕਿ ਉਹ ਭਾਜਪਾ ਦੇ ਏਜੰਟ ਹੋ ਗਏ ਜਾਂ ਕੇਂਦਰ ਦੇ ਏਜੰਟ ਹੋ ਗਏ, ਜਿਹੜਾ ਕਿ ਬਾਦਲਕਿਆਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਇਆ ਜਾਂਦਾ ਸੀ ਹਨਾ ਵੀ ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਨੂੰ ਮਿਲਦੇ।
ਹੂੰ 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 ਹੂੰ
ਹਾਲਾਂਕਿ ਅਮਿਤ ਸ਼ਾਹ ਇੱਥੇ ਆਏ ਸੀਗੇ, ਅੰਮ੍ਰਿਤਸਰ ਸਾਹਿਬ ਕਿਸੇ ਪ੍ਰੋਗਰਾਮ ਤੇ ਆਏ ਸੀ ਔਰ ਮਨਜਿੰਦਰ ਸਿੰਘ ਸਿਰਸਾ ਉਹਨਾਂ ਦੇ ਨਾਲ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਠਾਇਆ ਸੀ।
ਹੂੰ ਅੰਮ੍ਰਿਤਸਰ ਦਰਬਾਰ ਸਾਹਿਬ ਆਏ ਸੀ ਜੀ। ਹੂੰ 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 ਔਰ ਬਕਾਇਦਾ ਉਹਨਾਂ ਨੇ ਅਗਲੇ ਦਿਨ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਕਿ ਕੀ ਵਿਚਾਰ ਚਰਚਾ ਕੀ ਹੋਈ ਉਹਨਾਂ ਦੇ ਨਾਲ।
ਚਰਚਾ ਹੋਈ ਹੈ ਨਾ ਵੀ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਠਾਇਆ ਸੀ।
ਜੀ। ਹੂੰ
ਹੁਣ ਬਾਦਲ ਕੇ ਇਹ ਚਾਹੁੰਦੇ ਆ ਵੀ ਸਿੱਖਾਂ ਦਾ ਹਰ ਮਸਲਾ ਸਿਰਫ ਅਸੀਂ ਉਠਾਈਏ, ਅਸੀਂ ਉਠਾਉਣਾ ਜਾਂ ਨਹੀਂ ਉਠਾਉਣਾ ਇਹ ਸਾਡੀ ਹੈਂਕੜ ਤੇ ਸਾਡੀ ਜਿਹੜੀ ਹੈਗੀ ਆ ਸਿਆਸੀ ਨੀਤੀ ਆ ਉਹ ਫੈਸਲਾ ਕਰੇਗੀ। ਸੋ ਕਿਸੇ ਨੂੰ ਵੀ ਸਿੱਖਾਂ ਬਾਰੇ ਬੋਲਣ ਦੀ ਲੋੜ ਨਹੀਂ, ਬਾਦਲ ਕੇ ਉਡਾਉਣਗੇ।
ਹੂੰ
ਸਾਨੂੰ ਯਾਦ ਹੈ ਜਥੇਦਾਰ ਤਲਵੰਡੀ ਇੱਕ ਵਾਰ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ।
ਹੂੰ
ਸੋ ਉਦੋਂ ਉਹਨਾਂ ਨੇ ਜਿਸ ਤਰ੍ਹਾਂ ਪੰਜਾਬ ਦੇ ਪਾਣੀਆਂ ਦਾ ਤੇ ਪੰਜਾਬ ਦੇ ਜਿਹੜੇ ਵੱਧ ਅਧਿਕਾਰਾਂ ਦਾ ਮਸਲਾ ਦਿੱਲੀ ਵਿੱਚ ਇੱਕ ਜਗ੍ਹਾ ਗਏ ਸੀ, ਉੱਥੇ ਪ੍ਰੈਸ ਕਾਨਫਰੰਸ ਕਰਕੇ ਉਠਾਇਆ ਸੀ, ਹਨਾ।
ਹੂੰ
ਇੱਕਦਮ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਝਟਕਾਂ ਮਾਰੀਆਂ ਔਰ ਕਿਹਾ ਵੀ ਤਲਵੰਡੀ ਸਾਹਿਬ ਨੂੰ ਕੋਈ ਹੱਕ ਨਹੀਂ ਹੈ ਇਹ ਫੈਡਰਲ ਢਾਂਚੇ ਦੀਆਂ ਗੱਲਾਂ ਉਠਾਉਣ ਦਾ, ਇਹ ਤਾਂ ਅਸੀਂ ਰਾਜਨੀਤੀਵਾਨ ਆ, ਸਾਡਾ ਮਸਲਾ ਹੈਗਾ।
ਹੂੰ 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 ਹੂੰ
ਜਾਣੀ ਆਪਣੇ ਨਾਲ ਦੇ ਕਿਸੇ ਵਿਅਕਤੀ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਨੇ ਬਰਦਾਸ਼ਤ ਨਹੀਂ ਕਰਿਆ ਵੀ ਉਹ ਸਿੱਖਾਂ ਦੀਆਂ ਮੰਗਾਂ ਉਠਾਵੇ, ਹਨਾ। ਸੋ ਇਸੇ ਤਰ੍ਹਾਂ ਹੁਣ ਜੇ ਭਾਈ ਹਰਪ੍ਰੀਤ ਸਿੰਘ ਨੇ ਅਮਿਤ ਸ਼ਾਹ ਨਾਲ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਠਾਇਆ ਤਾਂ ਇਹਦੇ ਵਿੱਚ ਕੋਈ ਵੀ ਗਲਤ ਨਹੀਂ ਸੀ।
ਜੀ ਜੀ
ਅੱਜ ਕੁਲਦੀਪ ਸਿੰਘ ਗੜਗੱਜ ਦੇ ਨਾਇਬ ਸਿੰਘ ਸੈਣੀ ਨਾਲ ਬੈਠਣ ਜਾਂ ਉਹਨਾਂ ਦੀ ਆਓ ਭਗਤ ਕਰਨ ਜਾਂ ਉਹਨਾਂ ਨਾਲ ਗੱਲਬਾਤ ਕਰਨ ਨਾਲ ਉਹ ਪੰਥ ਵਿਰੋਧੀ ਜਾਂ ਬੀਜੇਪੀ ਦੇ ਏਜੰਟ ਨਹੀਂ ਹੋਗੇ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਨੂੰ ਮਿਲਣ ਕਾਰਨ ਭਾਜਪਾ ਦੇ ਏਜੰਟ ਨਹੀਂ ਸੀ ਹੋਗੇ।
ਜੀ ਜੀ
ਗਿਆਨੀ ਹਰਪ੍ਰੀਤ ਸਿੰਘ ਵੀ ਉਨੇ ਪੰਥਕ ਸੀ ਜਿੰਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਪੰਥਕ ਨੇ।
ਹੂੰ
ਸੋ ਇਹਨੂੰ ਬਿਲਕੁਲ ਸਪਸ਼ਟ ਲੀਹਾਂ ਤੇ ਨਹੀਂ, ਬਿਲਕੁਲ ਨਾ,
ਮਤਲਬ ਇਹ ਮਾਪਦੰਡ ਨਹੀਂ ਹੋ ਸਕਦਾ ਇੱਕ ਤਰ੍ਹਾਂ ਦਾ ਵੀ ਜੇ ਤਸਵੀਰਾਂ ਆ ਗਈਆਂ ਤੇ ਤੁਸੀਂ ਉਹਦੇ ਹੈਗੇ। ਦੂਜੀ ਗੱਲ ਇਹ ਕਿ ਜਥੇਦਾਰ ਸਾਹਿਬ ਦੀ ਜਿਹੜੀ ਪੋਸਟ ਹੈਗੀ ਹੈ, ਉੱਥੇ ਜੇ ਕੋਈ ਵੀ ਬੰਦਾ ਆਵੇ ਉਸ ਦੇ ਨਾਲ ਆਪਾਂ ਕਹਿ ਲਈਏ ਕਿ ਮਿਲਣਾ ਤੇ ਪੈਂਦਾ ਹੀ ਹੈ, ਉੱਥੇ ਕਿਸੇ ਨੂੰ ਇਹ ਕਹਿ ਕੇ ਥੋੜ੍ਹੀ ਮਨਾ ਕੀਤਾ ਜਾ ਸਕਦਾ ਕਿ ਤੂੰ ਜਿਹੜਾ ਹੈਗਾ ਵੀ ਫਲਾਣੀ ਪਾਰਟੀ ਦਾ ਹੈ।
ਨਹੀਂ ਬਿਲਕੁਲ ਨਹੀਂ। ਪੁਰਾਣੇ ਉਹਦੇ ਚ ਤੁਸੀਂ ਦੇਖੋ ਜਦੋਂ ਖਾੜਕੂ ਸੰਘਰਸ਼ ਚੱਲਦਾ ਸੀਗਾ, ਪ੍ਰੋਫੈਸਰ ਦਰਸ਼ਨ ਸਿੰਘ ਅਕਾਲ ਤਖਤ ਦੇ ਜਥੇਦਾਰ ਸੀ, ਉਦੋਂ ਸੁਨੀਲ ਦੱਤ ਆ ਜਿਹੜੇ ਬੰਬੇ ਤੋਂ ਯਾਤਰਾ ਲੈ ਕੇ ਆਏ ਸੀ।
ਹੂੰ ਜੀ। ਬੰਬੇ ਤੋਂ ਆਏ ਸੀਗੇ ਜੀ ਜੀ।
ਸੋ ਸੁਨੀਲ ਦੱਤ ਨਾਲ ਬਕਾਇਦਾ ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਨੇ ਸਿੱਖ ਮਸਲਿਆਂ ਬਾਰੇ ਵਿਚਾਰ ਕੀਤੀ ਆ।
ਹੂੰ ਜੀ।
ਯੋਗੀ ਮੁਨੀ ਸੀਗੇ ਉਹ, ਮੈਨੂੰ ਜੇ ਪੂਰਾ ਨਾਂ ਹੁਣ ਮੈਨੂੰ ਨਹੀਂ ਆ ਰਿਹਾ ਨਾ, ਉਹ ਆਏ ਸੀਗੇ, ਉਹ ਧਾਰਮਿਕ ਪੁਰਸ਼ ਸੀਗੇ, ਮੇਰੇ ਖਿਆਲ ਜੈਨ ਭਾਈਚਾਰੇ ਦੇ ਸੀਗੇ, ਉਹ ਵੀ ਯਾਤਰਾ ਲੈ ਕੇ ਆਏ ਸੀ।
ਹੂੰ ਹੂੰ ਜੀ। ਹੂੰ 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 ਹੂੰ
ਪ੍ਰੋਫੈਸਰ ਦਰਸ਼ਨ ਸਿੰਘ ਨੇ ਉਹਨਾਂ ਨਾਲ ਵੀ ਉਹ ਸਿੱਖ ਮਸਲਿਆਂ ਨੂੰ ਹੱਲ ਕਰਨ ਦੇ, ਕਿਉਂਕਿ ਖਾੜਕੂ ਲਹਿਰ ਬਹੁਤ ਤੀਬਰ ਹੋ ਚੁੱਕੀ ਸੀ 88-89 ਵਿੱਚ ਜਾ ਕੇ, ਉਹ ਸਿੱਖ ਮਸਲਿਆਂ ਦੇ ਹੱਲ ਲਈ ਆਏ ਸੀ।
ਜੀ। ਹੂੰ ਜੀ।
ਉਹ ਪ੍ਰੋਫੈਸਰ ਦਰਸ਼ਨ ਸਿੰਘ ਨੇ ਖੁੱਲ੍ਹੇ ਮਨ ਨਾਲ ਅਕਾਲ ਤਖਤ ਦੀ ਸਕੱਤਰੇਤ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਸੀ। It means ਹੁਣ ਜਥੇਦਾਰ ਜਿਹੜਾ ਅਕਾਲ ਤਖਤ ਹੈ, ਜੇ ਦੂਜੀਆਂ ਸਰਕਾਰ, ਐਕਚੁਅਲੀ ਜਥੇਦਾਰ ਹੀ ਸਿੱਖਾਂ ਦੀ ਸੋਵਰਨਟੀ ਦਾ ਪ੍ਰਤੀਕ ਹੈ, ਇਹ ਇੱਕ ਸਰਕਾਰ ਦਾ ਪ੍ਰਤੀਕ ਹੈ।
ਹੂੰ ਜੀ।
ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਸਰਕਾਰ ਦੇ ਪ੍ਰਤੀਕ ਨਹੀਂ
ਤੇ 2 ਤਰੀਕ ਤੋਂ ਬਾਅਦ ਜਿਹੜਾ ਹੈਗਾ ਇੱਕ ਇਹੀ ਆਪਾਂ ਕਹਿ ਲਈਏ ਕਿ ਦੁਬਾਰਾ ਇੱਕ ਵਾਰੀ ਜਿਹੜੀ ਸ਼ਖਸੀਅਤ ਜਾਂ ਜਿਹੜੀਆਂ ਸੰਸਥਾਵਾਂ ਆਪਾਂ ਕਹਿ ਰਹੇ ਹਾਂ ਨਾ ਕਿ ਉਹਨਾਂ ਨੇ ਰੈਜ਼ਿਸਟ ਕੀਤਾ ਔਰ ਆਪਣੇ ਆਪ ਨੂੰ ਇਸਟੈਬਲਿਸ਼ ਕਰ ਰਹੀਆਂ ਸੀ, ਤੇ ਦੁਬਾਰਾ ਇਹਨਾਂ ਨੇ ਉਸੇ ਤਰੀਕੇ ਦੇ ਨਾਲ ਉਹਨੂੰ ਬੰਦ ਕਰ ਦਿੱਤਾ ਇੱਕ ਤਰ੍ਹਾਂ ਦਾ।
ਕਰਿਆ ਬਿਲਕੁਲ ਕਰਨਾ ਬਿਲਕੁਲ। ਸੋ ਅਕਾਲ ਤਖਤ ਦਾ ਜਿਹੜਾ ਜਥੇਦਾਰ ਸਾਡੀ ਪ੍ਰਭੂ ਸੱਤਾ ਦਾ ਰਾਜਨੀਤੀ ਦਾ ਟੌਪ ਮੋਸਟ ਬੰਦਾ ਉਹ ਹੈ।
ਧਾਰਮਿਕ ਤੇ ਰਾਜਨੀਤਿਕ ਪ੍ਰਭੂ ਸੱਤਾ ਦਾ।
ਜੀ ਜੀ।
ਸੋ ਜੇ ਕਿਸੇ ਸਰਕਾਰ ਨੇ ਸਿੱਖਾਂ ਨਾਲ ਗੱਲ ਕਰਨੀ ਆ, ਸੋ ਬਾਦਲਕਿਆਂ ਨਾਲ ਜਾਂ ਕਿਸੇ ਰਾਜਨੀਤੀ ਲੀਡਰ ਨਾਲ ਨਹੀਂ ਕੀਤੀ ਜਾਣੀ ਚਾਹੀਦੀ, ਉਹ ਡਾਇਰੈਕਟ ਅਕਾਲ ਤਖਤ ਦੇ ਜਥੇਦਾਰ ਨਾਲ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ ਜੀ।
ਸੋ ਸਾਡੀ ਪ੍ਰਭੂ ਸੱਤਾ ਦਾ ਪ੍ਰਤੀਕ ਅਕਾਲ ਤਖਤ ਦਾ ਜਥੇਦਾਰ ਹੈਗਾ।
ਹੂੰ
ਇਹ ਤਾਂ ਹੁਣ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਮਜ਼ੋਰ ਸਮਝ ਕੇ ਤੇ ਆਪਣੀ ਜਿਹੜੀ ਸਿਕਿਉਰਿਟੀਆਂ ਲਈਆਂ ਹੋਈਆਂ ਕੇਂਦਰ ਤੋਂ, ਉਹਦੀ ਹੈਂਕੜ ਜਾਂ ਦਬਾਅ ਪਾ ਕੇ ਉਹਨਾਂ ਨੂੰ ਡੀਮੋਨਾਈਜ਼ ਕਰ ਰਹੇ ਹੈਗੇ ਆ।
ਹੂੰ
ਐਕਚੁਅਲੀ ਸਾਡਾ ਜਿਹੜਾ ਸਾਡੀ ਰਾਜਨੀਤੀ ਦੇ ਫੈਸਲੇ ਲੈਣ ਦਾ ਪ੍ਰਤੀਕ ਹੈਗਾ, ਉਹ ਤਖਤ ਸਾਹਿਬ ਦਾ ਜਥੇਦਾਰ ਹੀ ਹੈ।
ਹੂੰ।